ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡੀ ਮਹਿਮਾ ਕਰਦੇ ਹਾਂ ਪ੍ਰਭੂ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਮਹਿਮਾ, ਵਡਿਆਈ, ਆਦਰ, ਮਾਣ, ਸਤਿਕਾਰ ਦੇ ਯੋਗ ਹੋ ਮੇਰੇ ਪ੍ਰਭੂ। ਤੁਸੀਂ ਜ਼ਿੰਦਾ ਪਰਮੇਸ਼ਵਰ ਹੋ ਮੇਰੇ ਪ੍ਰਭੂ। ਤੁਸੀਂ ਸਾਨੂੰ ਵੀ ਜ਼ਿੰਦਾ ਕੀਤਾ ਹੈ ਮੇਰੇ ਪਿਤਾ ਪਰਮੇਸ਼ਵਰ। ਇਹ ਵੀ ਤੁਹਾਡੇ ਹੀ ਦਿੱਤੇ ਹੋਏ ਸਾਹ ਨੇ ਮੇਰੇ ਪਿਤਾ, ਜੋ ਅੱਜ ਸਾਡੇ ਜੀਵਨਾਂ ਦੇ ਵਿੱਚ ਚੱਲ ਰਹੇ ਨੇ ਮੇਰੇ ਪ੍ਰਭੂ। ਇਹ ਵੀ ਤੁਹਾਡੀ ਹੀ ਦਇਆ ਹੈ, ਤੁਹਾਡੀ ਹੀ ਕਿਰਪਾ ਹੈ ਮੇਰੇ ਪ੍ਰਭੂ, ਜੋ ਅੱਜ ਅਸੀਂ ਜ਼ਿੰਦਾ ਹਾਂ ਔਰ ਤੁਹਾਡੀ ਮਹਿਮਾ ਕਰ ਰਹੇ ਹਾਂ ਮੇਰੇ ਪਿਤਾ। ਸੱਚਮੁੱਚ ਪਰਮੇਸ਼ਵਰ, ਤੁਸੀਂ ਸੰਭਾਲਿਆ ਹੈ ਮੇਰੇ ਪਰਮੇਸ਼ਵਰ ਇੱਕ ਇੱਕ ਜਨ ਨੂੰ ਮੇਰੇ ਪ੍ਰਭੂ। ਜੋ ਪ੍ਰਾਰਥਨਾ ਨੂੰ ਸੁਣ ਰਹੇ ਨੇ, ਉਹਨਾਂ ਨੂੰ ਵੀ ਪ੍ਰਭੂ ਤੁਸੀਂ ਸੰਭਾਲਿਆ ਹੈ ਮੇਰੇ ਪਿਤਾ, ਉਹਨਾਂ ਨੂੰ ਵੀ ਤੁਸੀਂ ਜ਼ਿੰਦਾ ਰੱਖਿਆ ਹੈ ਮੇਰੇ ਪਿਤਾ। ਇਹ ਤੁਹਾਡੀ ਵੱਡੀ ਕਿਰਪਾ, ਤੁਹਾਡੀ ਵੱਡੀ ਦਇਆ ਹੈ ਮੇਰੇ ਪਿਤਾ ਪਰਮੇਸ਼ਵਰ। ਔਰ ਸੱਚਮੁੱਚ ਮੇਰੇ ਪਰਮੇਸ਼ਵਰ, ਤੁਹਾਡੇ ਵਚਨ ਹਨ ਮੇਰੇ ਪਿਤਾ ਪਰਮੇਸ਼ਵਰ, ਜੋ ਸਾਨੂੰ ਮੁਰਦਿਆਂ ਚੋਂ ਉਠਾਉਂਦੇ ਹਨ ਮੇਰੇ ਪਿਤਾ। ਤੁਹਾਡੇ ਵਚਨ ਹਨ ਮੇਰੇ ਪਰਮੇਸ਼ਵਰ, ਜੋ ਸਾਡੇ ਸਰੀਰ ਵਿੱਚ ਔਰ ਜੋ ਸਾਡੇ ਘਰਾਂ ਵਿੱਚ ਨਵਾਂ ਜੀਵਨ ਪਾ ਦਿੰਦੇ ਹਨ ਮੇਰੇ ਪਿਤਾ। ਤੁਹਾਡੇ ਵਚਨ ਹਨ ਮੇਰੇ ਪਿਤਾ ਪਰਮੇਸ਼ਵਰ, ਜੋ ਨਵੀਂ ਆਸ, ਨਵੀਂ ਉਮੀਦ ਦਿੰਦੇ ਹਨ ਮੇਰੇ ਪਿਤਾ। ਤੁਹਾਡੇ ਵਚਨ ਹਨ ਮੇਰੇ ਪਿਤਾ, ਜੋ ਸਾਡੀ ਹਰ ਮੁਰਦਾ ਪਈ ਚੀਜ਼ ਨੂੰ ਜ਼ਿੰਦਾ ਕਰ ਦਿੰਦੇ ਹਨ ਮੇਰੇ ਪਿਤਾ। ਜਿਸ ਤਰ੍ਹਾਂ ਮੇਰੇ ਪਰਮੇਸ਼ਵਰ ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਪਰਮੇਸ਼ਵਰ, ਯੂਹੰਨਾ ਦੀ ਅੰਜੀਲ ਉਹਦਾ ਗਿਆਰਾਂ ਅਧਿਆਇ ਉਹਦੀ ਤਰਤਾਲੀ ਆਇਤ ਵਿੱਚ ਮੇਰੇ ਪਿਤਾ, ਤੁਸੀਂ ਲਾਜ਼ਰ ਨੂੰ ਬਾਜ ਮਾਰੀ ਮੇਰੇ ਪਰਮੇਸ਼ਵਰ, ਔਰ ਤੁਸੀਂ ਕਿਹਾ, "ਲਾਜ਼ਰ, ਕਬਰ ਚੋਂ ਬਾਹਰ ਆ ਜਾ," ਤੇ ਉਹ ਬਾਹਰ ਆ ਗਿਆ ਮੇਰੇ ਪਰਮੇਸ਼ਵਰ। ਉਹ ਪਰਮੇਸ਼ਵਰ, ਉਹ ਚਾਰ ਦਿਨਾਂ ਦਾ ਮੁਰਦਾ ਸੀ ਮੇਰੇ ਪ੍ਰਭੂ, ਜਿਹਨੂੰ ਤੁਸੀਂ ਆਪਣੇ ਇੱਕ ਸ਼ਬਦ ਦੇ ਦੁਆਰਾ, ਇੱਕ ਆਵਾਜ਼ ਦੇ ਦੁਆਰਾ ਜ਼ਿੰਦਾ ਕਰ ਦਿੱਤਾ ਮੇਰੇ ਪਿਤਾ। ਅੱਜ ਇਹੀ ਵਚਨ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਨੂੰ ਜ਼ਿੰਦਾ ਕਰੇਗਾ ਮੇਰੇ ਪ੍ਰਭੂ, ਕਿਉਂਕਿ ਤੁਹਾਡੇ ਵਚਨ ਵਿੱਚ ਸਾਮਰਥ ਹੈ ਮੇਰੇ ਪਿਤਾ, ਤੁਹਾਡੇ ਵਚਨ ਵਿੱਚ ਤਾਕਤ ਹੈ ਮੇਰੇ ਪ੍ਰਭੂ, ਤੁਹਾਡੇ ਵਚਨ ਵਿੱਚ ਜੀਵਨ ਹੈ ਮੇਰੇ ਪਿਤਾ ਪਰਮੇਸ਼ਵਰ, ਤੁਹਾਡੇ ਵਚਨ ਵਿੱਚ ਤਾਕਤ ਹੈ ਮੇਰੇ ਪ੍ਰਭੂ। ਅੱਜ ਤੁਹਾਡਾ ਵਚਨ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਨੂੰ ਜ਼ਿੰਦਾ ਕਰੇਗਾ। ਉਹ ਲੋਕ ਜੋ ਮੁਰਦਾ ਪਏ ਨੇ ਮੇਰੇ ਪ੍ਰਭੂ, ਉਹ ਲੋਕ ਮੇਰੇ ਪਰਮੇਸ਼ਵਰ ਜੋ ਨਸ਼ਿਆਂ ਵਿੱਚ ਮੁਰਦਾ ਹੋ ਰਹੇ ਨੇ ਮੇਰੇ ਪ੍ਰਭੂ, ਅੱਜ ਉਹ ਜ਼ਿੰਦਾ ਹੋ ਰਹੇ ਨੇ ਪ੍ਰਭੂ, ਤੁਹਾਡੇ ਵਚਨ ਦੀ ਸਾਮਰਥ ਦੇ ਦੁਆਰਾ ਮੇਰੇ ਪਿਤਾ। ਜੋ ਕਰਜ਼ਿਆਂ ਵਿੱਚ ਮੁਰਦਾ ਨੇ ਮੇਰੇ ਪ੍ਰਭੂ, ਅੱਜ ਉਹ ਕਰਜ਼ਿਆਂ ਚੋਂ ਬਾਹਰ ਨਿਕਲ ਰਹੇ ਨੇ ਔਰ ਉਹ ਜ਼ਿੰਦਾ ਹੋ ਰਹੇ ਨੇ ਪਰਮੇਸ਼ਵਰ, ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਜਿੱਥੇ ਜਿੱਥੇ ਮੇਰੇ ਪ੍ਰਭੂ ਤੁਹਾਡੇ ਲੋਕਾਂ ਦਾ ਫਾਈਨੈਂਸ ਡੁੱਬਿਆ ਹੋਇਆ ਹੈ, ਫਾਈਨੈਂਸ ਮਰਿਆ ਹੋਇਆ ਹੈ ਮੇਰੇ ਪ੍ਰਭੂ, ਅੱਜ ਉਹ ਫਾਈਨੈਂਸ ਜ਼ਿੰਦਾ ਹੋ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡਾ ਇੱਕ ਸ਼ਬਦ ਹੀ ਕਾਫੀ ਹੈ ਮੇਰੇ ਪਿਤਾ। ਜਿਵੇਂ ਤੁਸੀਂ ਲਾਜ਼ਰ ਨੂੰ ਬਾਜ ਮਾਰ ਕੇ ਕਿਹਾ ਸੀ ਕਿ ਲਾਜ਼ਰ, ਕਬਰ ਚੋਂ ਬਾਹਰ ਆ ਜਾ, ਉਸੇ ਤਰ੍ਹਾਂ ਪਰਮੇਸ਼ਵਰ ਅੱਜ ਤੁਸੀਂ ਆਪਣੇ ਲੋਕਾਂ ਨੂੰ ਕਹਿ ਰਹੇ ਹੋ ਕਿ ਗਰੀਬੀ ਚੋਂ ਬਾਹਰ ਆ ਜਾਓ ਮੇਰੇ ਪਿਤਾ, ਬੇਬਸੀਆਂ ਚੋਂ ਬਾਹਰ ਆ ਜਾਓ ਪ੍ਰਭੂ, ਉਹ ਲਾਚਾਰੀਆਂ ਦਲਿੱਦਰੀ ਚੋਂ ਬਾਹਰ ਆ ਜਾਓ ਮੇਰੇ ਪਿਤਾ। ਅੱਜ ਉਸੇ ਤਰ੍ਹਾਂ ਤੁਸੀਂ ਆਪਣੇ ਲੋਕਾਂ ਨੂੰ ਆਵਾਜ਼ ਮਾਰ ਕੇ ਕਹਿ ਰਹੇ ਹੋ ਮੇਰੇ ਪ੍ਰਭੂ ਕਿ ਕਰਜ਼ਿਆਂ ਚੋਂ ਬਾਹਰ ਆ ਜਾਓ ਮੇਰੇ ਪਿਤਾ ਪਰਮੇਸ਼ਵਰ। ਅੱਜ ਆਪਣੇ ਲੋਕਾਂ ਨੂੰ ਕਹਿ ਰਹੇ ਹੋ ਮੇਰੇ ਪਰਮੇਸ਼ਵਰ ਕਿ ਹਰ ਬਿਮਾਰੀ ਚੋਂ ਬਾਹਰ ਆ ਜਾਓ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ।
ਪਰਮੇਸ਼ਵਰ, ਤੁਸੀਂ ਆਵਾਜ਼ ਮਾਰੀ ਮੇਰੇ ਪਿਤਾ ਲਾਜ਼ਰ ਨੂੰ, ਕਿਉਂਕਿ ਪ੍ਰਭੂ ਉਹ ਚਾਰ ਦਿਨਾਂ ਦਾ ਮੁਰਦਾ ਸੀ ਔਰ ਤੁਹਾਡੇ ਇੱਕ ਸ਼ਬਦ ਬੋਲਣ ਦੇ ਨਾਲ ਉਹ ਜ਼ਿੰਦਾ ਹੋ ਗਿਆ। ਚਾਰ ਦਿਨਾਂ ਦਾ ਮੁਰਦਾ ਜ਼ਿੰਦਾ ਹੋ ਗਿਆ। ਅੱਜ ਪਰਮੇਸ਼ਵਰ, ਤੁਹਾਡੇ ਲੋਕ ਜੋ ਬਿਮਾਰੀ ਦੇ ਵਿੱਚ ਮੁਰਦਾ ਪਏ ਨੇ ਮੇਰੇ ਪਿਤਾ, ਜਿਨ੍ਹਾਂ ਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ ਮੇਰੇ ਪਰਮੇਸ਼ਵਰ, ਅੱਜ ਤੁਹਾਡੇ ਇਸ ਵਚਨ ਦੇ ਦੁਆਰਾ ਉਹ ਜ਼ਿੰਦਾ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਤੁਸੀਂ ਉਹਨਾਂ ਨੂੰ ਆਵਾਜ਼ ਮਾਰ ਰਹੇ ਹੋ ਮੇਰੇ ਪ੍ਰਭੂ, ਜੋ ਕੈਂਸਰ ਦੀ ਬਿਮਾਰੀ ਵਿੱਚ ਮੁਰਦਾ ਨੇ ਮੇਰੇ ਪਿਤਾ, ਜੋ ਲੀਵਰ ਦੇ ਰੋਗ ਵਿੱਚ ਮੁਰਦਾ ਨੇ, ਜੋ ਦਿਲ ਦੀ ਬਿਮਾਰੀ ਵਿੱਚ ਮੁਰਦਾ ਪਏ ਨੇ ਮੇਰੇ ਪਿਤਾ, ਅੱਜ ਉਹ ਉਹਨਾਂ ਨੂੰ ਤੁਸੀਂ ਬਾਹਰ ਕੱਢ ਰਹੇ ਹੋ ਪ੍ਰਭੂ। ਅੱਜ ਉਹਨਾਂ ਨੂੰ ਆਵਾਜ਼ ਮਾਰ ਰਹੇ ਹੋ ਮੇਰੇ ਪਰਮੇਸ਼ਵਰ ਕਿ ਬਿਮਾਰੀ ਚੋਂ ਬਾਹਰ ਆ ਜਾਓ। ਅੱਜ ਉਹ ਬਾਹਰ ਆ ਰਹੇ ਨੇ ਤੁਹਾਡੇ ਇਸ ਵਚਨ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਹੋ ਮੇਰੇ ਪਿਤਾ ਔਰ ਤੁਸੀਂ ਹੀ ਆਵਾਜ਼ ਮਾਰੀ ਲਾਜ਼ਰ ਨੂੰ ਕਿ ਐ ਲਾਜ਼ਰ, ਕਬਰ ਚੋਂ ਬਾਹਰ ਆ ਜਾਓ। ਚਾਰ ਦਿਨਾਂ ਦਾ ਮੁਰਦਾ ਬਾਹਰ ਆ ਗਿਆ ਪ੍ਰਭੂ। ਅੱਜ ਉਸੇ ਤਰ੍ਹਾਂ ਜਿੱਥੇ ਜਿੱਥੇ ਇਹ ਸ਼ਬਦ ਜਾ ਰਹੇ ਨੇ, ਜਿੱਥੇ ਜਿੱਥੇ ਇਹ ਪ੍ਰਾਰਥਨਾ ਜਾ ਰਹੀ ਹੈ ਮੇਰੇ ਪਿਤਾ, ਅੱਜ ਉੱਥੇ ਉੱਥੇ ਤੁਹਾਡੇ ਲੋਕ ਜ਼ਿੰਦਾ ਹੋ ਰਹੇ ਨੇ ਪ੍ਰਭੂ। ਅੱਜ ਉੱਥੇ ਉੱਥੇ ਤੁਹਾਡੇ ਲੋਕ ਜ਼ਿੰਦਾ ਹੋ ਰਹੇ ਨੇ ਮੇਰੇ ਪਰਮੇਸ਼ਵਰ, ਕਿਉਂਕਿ ਪ੍ਰਭੂ ਯਿਸੂ ਤੁਹਾਡਾ ਵਚਨ ਅੱਜ ਇੱਕ ਇੱਕ ਜਨ ਨੂੰ ਜ਼ਿੰਦਾ ਕਰ ਰਿਹਾ ਹੈ ਮੇਰੇ ਪਿਤਾ। ਔਰ ਪਰਮੇਸ਼ਵਰ, ਜਿੱਥੇ ਜਿੱਥੇ ਵੀ ਪ੍ਰਭੂ ਛੋਟੇ ਬੱਚੇ ਜੋ ਸਟੱਡੀ ਵਿੱਚ ਕਮਜ਼ੋਰ ਨੇ ਮੇਰੇ ਪਰਮੇਸ਼ਵਰ, ਅੱਜ ਉਹ ਆਪਣੀ ਸਟੱਡੀ ਵਿੱਚ ਜ਼ਿੰਦਾ ਹੋ ਰਹੇ ਨੇ ਪ੍ਰਭੂ। ਉਹਨਾਂ ਦੀ ਸਮਝ ਜ਼ਿੰਦਾ ਹੋ ਰਹੀ ਹੈ ਪ੍ਰਭੂ, ਉਹਨਾਂ ਦੀ ਬੁੱਧ ਜ਼ਿੰਦਾ ਹੋ ਰਹੀ ਹੈ ਪਰਮੇਸ਼ਵਰ, ਉਹਨਾਂ ਦੀ ਸਮਝ ਜ਼ਿੰਦਾ ਹੋ ਰਹੀ ਹੈ ਪਰਮੇਸ਼ਵਰ। ਅੱਜ ਉਹ ਪਰਮੇਸ਼ਵਰ ਆਪਣੀ ਪੜ੍ਹਾਈ ਕਰਨ ਵਿੱਚ ਜ਼ਿੰਦਾ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਜਿੱਥੇ ਜਿੱਥੇ ਵੀ ਪ੍ਰਭੂ ਤੁਹਾਡੇ ਲੋਕ ਪ੍ਰਾਰਥਨਾ ਵਿੱਚ ਕਮਜ਼ੋਰ ਨੇ, ਪ੍ਰਾਰਥਨਾ ਮਰ ਚੁੱਕੀਆਂ ਨੇ ਮੇਰੇ ਪਿਤਾ, ਉਹ ਪ੍ਰਾਰਥਨਾ ਨਹੀਂ ਕਰ ਪਾ ਰਹੇ ਮੇਰੇ ਪਰਮੇਸ਼ਵਰ, ਅੱਜ ਤੁਹਾਡੇ ਲੋਕਾਂ ਦੀਆਂ ਪ੍ਰਾਰਥਨਾਵਾਂ ਜ਼ਿੰਦਾ ਹੋ ਰਹੀਆਂ ਨੇ ਮੇਰੇ ਪਿਤਾ। ਉਹਨਾਂ ਦਾ ਪ੍ਰਾਰਥਨਾ ਕਰਨਾ ਜ਼ਿੰਦਾ ਹੋ ਰਿਹਾ ਹੈ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਵਚਨ ਵਿੱਚ ਆਵਾਜ਼ ਮਾਰੀ ਹੈ ਮੇਰੇ ਪਿਤਾ। ਤੁਸੀਂ ਕਿਹਾ ਲਾਜ਼ਰ ਬਾਹਰ ਆ ਜਾ ਤੇ ਬਾਹਰ ਆ ਗਿਆ। ਅੱਜ ਤੁਹਾਡੇ ਲੋਕ ਉਸੇ ਤਰ੍ਹਾਂ ਹੀ ਮੇਰੇ ਪਰਮੇਸ਼ਵਰ ਜ਼ਿੰਦਾ ਹੋ ਰਹੇ ਨੇ ਪ੍ਰਾਰਥਨਾ ਕਰਨ ਦੇ ਲਈ, ਆਰਾਧਨਾ ਕਰਨ ਦੇ ਲਈ ਮੇਰੇ ਪਿਤਾ, ਵਚਨ ਨੂੰ ਪੜ੍ਹਨ ਦੇ ਲਈ, ਵਚਨ ਤੇ ਚੱਲਣ ਦੇ ਲਈ ਜ਼ਿੰਦਾ ਹੋ ਰਹੇ ਨੇ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਵਰ, ਤੁਸੀਂ ਆਪਣੇ ਲੋਕਾਂ ਨੂੰ ਅੱਜ ਇਸ ਵਚਨ ਦੇ ਅਨੁਸਾਰ ਜ਼ਿੰਦਾ ਕਰ ਰਹੇ ਹੋ ਮੇਰੇ ਪਿਤਾ, ਜ਼ਿੰਦਾ ਕਰ ਰਹੇ ਹੋ ਪ੍ਰਭੂ। ਜੋ ਲੋਕ ਪਾਪ ਵਿੱਚ ਮੁਰਦਾ ਨੇ ਮੇਰੇ ਪਿਤਾ, ਜੋ ਅੱਖਾਂ ਦੇ ਪਾਪ ਵਿੱਚ ਮੁਰਦਾ ਨੇ, ਕੰਨਾਂ ਦੇ ਪਾਪ ਵਿੱਚ ਮੁਰਦਾ ਹੋਏ ਨੇ, ਮਨ ਦੀਆਂ ਸੋਚਾਂ ਦੇ ਪਾਪ ਵਿੱਚ ਡੁੱਬੇ ਹੋਏ ਨੇ ਪਰਮੇਸ਼ਵਰ, ਅੱਜ ਤੁਸੀਂ ਉਹਨਾਂ ਨੂੰ ਬਾਹਰ ਕੱਢ ਰਹੇ ਹੋ ਮੇਰੇ ਪ੍ਰਭੂ। ਅੱਜ ਤੁਸੀਂ ਉਹਨਾਂ ਨੂੰ ਉਸ ਪਾਪ ਚੋਂ, ਉਸ ਪਾਪ ਦੇ ਬੰਧਨਾਂ ਚੋਂ ਬਾਹਰ ਕੱਢ ਰਹੇ ਹੋ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਉਹ ਜ਼ਿੰਦਾ ਹੋ ਰਹੇ ਨੇ ਪ੍ਰਭੂ, ਪਾਪ ਚੋਂ ਬਾਹਰ ਆ ਕੇ ਤੁਹਾਡੀ ਮਹਿਮਾ ਕਰਨ ਲਈ ਜ਼ਿੰਦਾ ਹੋ ਰਹੇ ਨੇ, ਵਡਿਆਈ ਕਰਨ ਲਈ ਜ਼ਿੰਦਾ ਹੋ ਰਹੇ ਨੇ, ਤੁਹਾਡੇ ਨਾਮ ਦੀ ਉਸਤਤ ਕਰਨ ਲਈ ਜ਼ਿੰਦਾ ਹੋ ਰਹੇ ਨੇ।
ਅੱਜ ਉਹ ਲੋਕ ਜ਼ਿੰਦਾ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਪਰਮੇਸ਼ਰ ਤੁਸੀਂ ਹੋ ਜੋ ਆਪਣੇ ਲੋਕਾਂ ਨੂੰ ਅੱਜ ਜ਼ਿੰਦਾ ਕਰ ਰਹੇ ਹੋ ਪ੍ਰਭੂ। ਤੁਸੀਂ ਹੋ ਜੋ ਆਪਣੇ ਮੁਰਦਾ ਪਏ ਲੋਕਾਂ ਨੂੰ ਜ਼ਿੰਦਾ ਕਰ ਰਹੇ ਹੋ ਮੇਰੇ ਪਿਤਾ। ਔਰ ਜੋ ਕਰਜ਼ਿਆਂ ਵਿੱਚ ਡੁੱਬੇ ਹੋਏ ਨੇ ਮੇਰੇ ਪ੍ਰਭੂ, ਅੱਜ ਉਹ ਕਰਜ਼ਿਆਂ ਚੋਂ ਬਾਹਰ ਆ ਰਹੇ ਨੇ ਮੇਰੇ ਪਿਤਾ। ਜੋ ਬੋਝ ਹੇਠਾਂ ਦੱਬੇ ਹੋਏ ਨੇ ਪਰਮੇਸ਼ਵਰ, ਜਿਨ੍ਹਾਂ ਨੂੰ ਬੋਝ ਉੱਠਣ ਨਹੀਂ ਦੇ ਰਿਹਾ, ਅੱਜ ਉਹ ਬੋਝ ਚੋਂ ਬਾਹਰ ਆ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਜ਼ਿੰਦਾ ਹੋ ਰਹੇ ਨੇ ਤੁਹਾਡੇ ਲੋਕ ਮੇਰੇ ਪਿਤਾ ਪਰਮੇਸ਼ਵਰ। ਜਿਨ੍ਹਾਂ ਨੂੰ ਜਾਦੂ ਟੂਣੇ ਨੇ ਦੱਬਿਆ ਹੈ ਮੇਰੇ ਪ੍ਰਭੂ, ਉਹ ਜਾਦੂ ਟੂਣਾ ਤੁਹਾਡੇ ਲੋਕਾਂ ਨੂੰ ਉੱਠਣ ਨਹੀਂ ਦੇ ਰਿਹਾ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਨੂੰ ਆਵਾਜ਼ ਮਾਰ ਕੇ ਕਹਿ ਰਹੇ ਹੋ, ਬਾਹਰ ਆ ਜਾਓ, ਬਾਹਰ ਆ ਜਾਓ। ਅੱਜ ਤੁਹਾਡੇ ਲੋਕ ਜਾਦੂ ਟੂਣਿਆਂ ਚੋਂ ਬਾਹਰ ਆ ਰਹੇ ਨੇ, ਕਮਜ਼ੋਰੀਆਂ ਚੋਂ ਬਾਹਰ ਆ ਰਹੇ ਨੇ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕ ਜ਼ਿੰਦਾ ਹੋ ਚੁੱਕੇ ਨੇ ਤੁਹਾਡੀ ਮਹਿਮਾ ਲਈ, ਤੁਹਾਡੀ ਵਡਿਆਈ ਲਈ, ਤੁਹਾਡੀ ਉਸਤਤ ਲਈ ਮੇਰੇ ਪਰਮੇਸ਼ਵਰ ਪ੍ਰਭੂ। ਸੱਚਮੁੱਚ ਮੇਰੇ ਪ੍ਰਭੂ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਕਾਰੋਬਾਰ ਮੁਰਦਾ ਨੇ ਮੇਰੇ ਪ੍ਰਭੂ, ਅੱਜ ਉਹਨਾਂ ਦੇ ਕਾਰੋਬਾਰ ਜ਼ਿੰਦਾ ਹੋ ਰਹੇ ਨੇ ਪ੍ਰਭੂ। ਅੱਜ ਉਹਨਾਂ ਦੇ ਕਾਰੋਬਾਰ ਜ਼ਿੰਦਾ ਹੋ ਰਹੇ ਨੇ ਮੇਰੇ ਪਿਤਾ। ਚਾਹੇ ਉਹਨਾਂ ਨੂੰ ਰੁਕੇ ਹੋਏ, ਚਾਹੇ ਕਾਰੋਬਾਰ ਨੂੰ ਰੁਕੇ ਹੋਏ ਮਹੀਨੇ ਹੋ ਚੁੱਕੇ ਨੇ, ਸਾਲ ਹੋ ਚੁੱਕੇ ਨੇ, ਪਰ ਅੱਜ ਮੇਰੇ ਪਰਮੇਸ਼ਵਰ ਤੁਹਾਡੇ ਵਚਨ ਦੇ ਅਨੁਸਾਰ ਤੁਹਾਡੀ ਆਵਾਜ਼ ਮਾਰਨ ਦੇ ਨਾਲ ਉਹ ਜ਼ਿੰਦਾ ਹੋ ਰਹੇ ਨੇ ਪ੍ਰਭੂ। ਉਹ ਜਿਨ੍ਹਾਂ ਕੋਲ ਨੌਕਰੀ ਨਹੀਂ ਹੈ ਮੇਰੇ ਪਰਮੇਸ਼ਵਰ, ਅੱਜ ਉਹਨਾਂ ਦੀ ਨੌਕਰੀ ਉਹਨਾਂ ਲਈ ਜ਼ਿੰਦਾ ਹੋ ਰਹੀ ਹੈ ਪ੍ਰਭੂ। ਨੌਕਰੀ ਮਿਲ ਰਹੀ ਹੈ ਤੁਹਾਡੇ ਲੋਕਾਂ ਨੂੰ ਮੇਰੇ ਪਰਮੇਸ਼ਵਰ। ਔਰ ਜੋ ਇਸ ਵਚਨ ਤੇ ਵਿਸ਼ਵਾਸ ਕਰ ਰਹੇ ਨੇ, ਨਿਹਚਾ ਕਰ ਰਹੇ ਨੇ ਮੇਰੇ ਪ੍ਰਭੂ, ਕਿ ਤੁਸੀਂ ਲਾਜ਼ਰ ਨੂੰ ਇੱਕ ਆਵਾਜ਼ ਮਾਰੀ ਤੇ ਲਾਜ਼ਰ ਜੋ ਚਾਰ ਦਿਨਾਂ ਦਾ ਮੁਰਦਾ ਸੀ ਉਹ ਜ਼ਿੰਦਾ ਹੋ ਗਿਆ, ਉਸੇ ਤਰ੍ਹਾਂ ਪਰਮੇਸ਼ਵਰ ਅੱਜ ਤੁਸੀਂ ਇੱਕ ਇੱਕ ਜਨ ਨੂੰ ਬਾਹਰ ਕੱਢ ਰਹੇ ਹੋ ਪ੍ਰਭੂ। ਹਰ ਦੁੱਖ ਚੋਂ ਬਾਹਰ ਕੱਢ ਕੇ ਜ਼ਿੰਦਾ ਕਰ ਰਹੇ ਹੋ, ਬੇਬਸੀ ਚੋਂ ਬਾਹਰ ਕੱਢ ਕੇ ਜ਼ਿੰਦਾ ਕਰ ਰਹੇ ਹੋ ਮੇਰੇ ਪਰਮੇਸ਼ਵਰ, ਕਿਉਂਕਿ ਤੁਹਾਡੇ ਵਚਨਾਂ ਵਿੱਚ ਸਾਮਰਥ ਹੈ ਮੇਰੇ ਪਿਤਾ, ਤੁਹਾਡੇ ਵਚਨਾਂ ਵਿੱਚ ਜੀਵਨ ਹੈ ਮੇਰੇ ਪ੍ਰਭੂ। ਅੱਜ ਤੁਹਾਡਾ ਇੱਕ ਸ਼ਬਦ ਤੁਹਾਡੇ ਲੋਕਾਂ ਨੂੰ ਉਠਾ ਰਿਹਾ ਹੈ ਮੇਰੇ ਪਿਤਾ। ਜੋ ਡਿੱਗੇ ਹੋਏ ਨੇ ਮੇਰੇ ਪਰਮੇਸ਼ਵਰ, ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉੱਠ ਖੜੋ। ਅੱਜ ਉਹ ਉੱਠ ਕੇ ਖਲੋ ਰਹੇ ਨੇ ਪਰਮੇਸ਼ਵਰ, ਕਿਉਂਕਿ ਪ੍ਰਭੂ ਤੁਸੀਂ ਕਮਜ਼ੋਰ ਲੋਕਾਂ ਨੂੰ ਅੱਜ ਤਾਕਤ ਦੇ ਰਹੇ ਹੋ ਮੇਰੇ ਪਿਤਾ, ਡਿੱਗਿਆਂ ਨੂੰ ਉਠਾ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਪ੍ਰਭੂ ਤੁਸੀਂ ਆਪਣੇ ਲੋਕਾਂ ਦੀ ਫਿਕਰ ਕਰਦੇ ਹੋ ਮੇਰੇ ਪਿਤਾ, ਆਪਣੇ ਲੋਕਾਂ ਨੂੰ ਪਿਆਰ ਕਰਦੇ ਹੋ ਮੇਰੇ ਪਰਮੇਸ਼ਵਰ। ਔਰ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਅੱਜ ਤੁਹਾਡੇ ਲੋਕਾਂ ਦੇ ਲਈ ਮੇਰੇ ਪ੍ਰਭੂ, ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਔਰ ਇਸ ਪ੍ਰਾਰਥਨਾ ਨੂੰ ਪਰਮੇਸ਼ਵਰ ਲੋਕਾਂ ਵਿੱਚ ਵੰਡ ਰਹੇ ਨੇ ਮੇਰੇ ਪ੍ਰਭੂ, ਅੱਜ ਉਹਨਾਂ ਲਈ ਮੈਂ ਪ੍ਰਾਰਥਨਾ ਕਰਦਾ ਮੇਰੇ ਪਰਮੇਸ਼ਵਰ ਕਿ ਉਹ ਲੋਕ ਖੁਦ ਵੀ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ। ਇਸ ਵਚਨ ਦੇ ਅਨੁਸਾਰ ਅੱਜ ਉਹ ਖੁਦ ਪ੍ਰਾਰਥਨਾ ਕਰਕੇ ਤੁਹਾਨੂੰ ਕਹਿਣ ਮੇਰੇ ਪਿਤਾ, ਜੋ ਜੋ ਚੀਜ਼ ਉਹਨਾਂ ਦੀ ਮੁਰਦਾ ਪਈ ਹੈ ਮੇਰੇ ਪ੍ਰਭੂ, ਚਾਹੇ ਉਹ ਫਾਈਨੈਂਸ ਹੈ, ਚਾਹੇ ਉਹ ਸਰੀਰ ਵਿੱਚ ਕੋਈ ਬਿਮਾਰੀ ਦੇ ਕਾਰਨ ਨੇ ਮੇਰੇ ਪਿਤਾ, ਬਿਮਾਰੀ ਦੇ ਕਾਰਨ ਮੁਰਦਾ ਪਏ ਨੇ, ਮੰਜੇ ਤੇ ਪਏ ਨੇ, ਉੱਠ ਨਹੀਂ ਪਾ ਰਹੇ ਮੇਰੇ ਪ੍ਰਭੂ, ਅੱਜ ਉਹ ਇਸ ਵਚਨ ਨੂੰ ਆਪਣੇ ਜੀਵਨ ਵਿੱਚ ਲੈਣ ਔਰ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਕੇ ਕਹਿਣ, ਪ੍ਰਭੂ, ਕਿ ਜਿੱਦਾਂ ਤੁਸੀਂ ਲਾਜ਼ਰ ਨੂੰ ਬਾਜ ਮਾਰੀ, ਉਦਾਂ ਹੀ ਅੱਜ ਪਰਮੇਸ਼ਵਰ ਤੁਸੀਂ ਸਾਨੂੰ ਬਾਜ ਮਾਰ ਰਹੇ ਹੋ ਔਰ ਅਸੀਂ ਬਾਹਰ ਆ ਰਹੇ ਹਾਂ, ਅਸੀਂ ਜ਼ਿੰਦਾ ਹੋ ਰਹੇ ਹਾਂ ਪਰਮੇਸ਼ਵਰ। ਅਸੀਂ ਗਰੀਬੀ ਚੋਂ ਬਾਹਰ ਆ ਕੇ ਜ਼ਿੰਦਾ ਹੋ ਰਹੇ ਹਾਂ ਮੇਰੇ ਪ੍ਰਭੂ, ਅਸੀਂ ਜ਼ਿੰਦਾ ਹੋ ਰਹੇ ਹਾਂ ਮੇਰੇ ਪ੍ਰਭੂ। ਸਾਡਾ ਫਾਈਨੈਂਸ ਜ਼ਿੰਦਾ ਹੋ ਰਿਹਾ ਹੈ, ਸਾਡੀ ਬਰਕਤ ਜ਼ਿੰਦਾ ਹੋ ਰਹੀ ਹੈ, ਸਾਡੀ ਆਸ਼ੀਸ਼ ਜ਼ਿੰਦਾ ਹੋ ਰਹੀ ਹੈ ਪਰਮੇਸ਼ਵਰ। ਅੱਜ ਮੇਰੇ ਪਰਮੇਸ਼ਵਰ ਸੱਚਮੁੱਚ ਇਸ ਵਚਨ ਦੇ ਅਨੁਸਾਰ ਮੇਰੇ ਪਿਤਾ ਤੁਹਾਡਾ ਇੱਕ ਇੱਕ ਜਨ ਅੱਜ ਜ਼ਿੰਦਾ ਹੋ ਜਾਵੇ ਪ੍ਰਭੂ, ਕਿਉਂਕਿ ਪਰਮੇਸ਼ਵਰ ਤੁਹਾਡਾ ਵਚਨ ਹੀ ਤਾਕਤ ਹੈ ਮੇਰੇ ਪਿਤਾ, ਤੁਹਾਡਾ ਵਚਨ ਜ਼ਿੰਦਾ ਹੈ ਮੇਰੇ ਪਿਤਾ। ਔਰ ਜਿੱਥੇ ਪ੍ਰਭੂ ਤੁਹਾਡਾ ਵਚਨ ਹੈ ਮੇਰੇ ਪਿਤਾ, ਉੱਥੇ ਸਭ ਕੁਝ ਜ਼ਿੰਦਾ ਹੋ ਜਾਂਦਾ ਹੈ। ਔਰ ਤੁਸੀਂ ਬੋਲਿਆ ਲਾਜ਼ਰ ਨੂੰ ਕਿ ਜ਼ਿੰਦਾ ਹੋ ਜਾ, ਉਹ ਜ਼ਿੰਦਾ ਹੋ ਗਿਆ। ਅੱਜ ਬੋਲ ਰਹੇ ਹੋ ਪ੍ਰਭੂ ਤੁਸੀਂ ਆਪਣੇ ਲੋਕਾਂ ਨੂੰ ਕਿ ਤੁਹਾਡੇ ਕਾਰੋਬਾਰ ਜ਼ਿੰਦਾ ਹੋ ਚੁੱਕੇ ਨੇ, ਤੁਹਾਡੀਆਂ ਨੌਕਰੀਆਂ ਜ਼ਿੰਦਾ ਹੋ ਚੁੱਕੀਆਂ ਨੇ, ਤੁਹਾਡੇ ਬਿਜ਼ਨਸ ਜ਼ਿੰਦਾ ਹੋ ਚੁੱਕੇ ਨੇ, ਤੁਹਾਡੇ ਫਾਈਨੈਂਸ ਜ਼ਿੰਦਾ ਹੋ ਚੁੱਕੇ ਨੇ। ਉਹ ਪਰਮੇਸ਼ਵਰ, ਅੱਜ ਤੁਸੀਂ ਬੋਲ ਰਹੇ ਹੋ ਆਪਣੇ ਲੋਕਾਂ ਨੂੰ, ਤੁਹਾਡੇ ਬੱਚੇ ਸਟੱਡੀ ਵਿੱਚ ਜ਼ਿੰਦਾ ਹੋ ਚੁੱਕੇ ਨੇ, ਪੜ੍ਹਾਈ ਵਿੱਚ ਜ਼ਿੰਦਾ ਹੋ ਚੁੱਕੇ ਨੇ। ਅੱਜ ਤੁਸੀਂ ਬੋਲ ਰਹੇ ਹੋ ਪ੍ਰਭੂ ਆਪਣੇ ਲੋਕਾਂ ਨੂੰ ਮੇਰੇ ਪਿਤਾ, ਤੁਹਾਡੇ ਘਰ ਆਨੰਦ ਵਿੱਚ, ਸੱਚੀ ਸ਼ਾਂਤੀ ਵਿੱਚ ਜ਼ਿੰਦਾ ਹੋ ਚੁੱਕੇ ਨੇ ਮੇਰੇ ਪ੍ਰਭੂ। ਅੱਜ ਉਹ ਆਪਣੇ ਲੋਕਾਂ ਨੂੰ ਬੋਲ ਰਹੇ ਹੋ ਮੇਰੇ ਪਰਮੇਸ਼ਵਰ ਕਿ ਤੁਸੀਂ ਜ਼ਿੰਦਾ ਹੋ ਚੁੱਕੇ ਹੋ, ਲਾਜ਼ਰ ਦੇ ਵਾਂਗੂ ਜ਼ਿੰਦਾ ਹੋ ਚੁੱਕੇ ਹੋ। ਅੱਜ ਤੁਹਾਡਾ ਸਭ ਕੁਝ ਜ਼ਿੰਦਾ ਹੋ ਚੁੱਕਿਆ ਹੈ ਜਿਹਦੀ ਤੁਹਾਨੂੰ ਕੋਈ ਆਸ ਨਹੀਂ ਸੀ। ਜਿਸ ਤਰ੍ਹਾਂ ਲਾਜ਼ਰ ਦੀ ਕਿਸੇ ਨੂੰ ਆਸ ਨਹੀਂ ਸੀ ਕਿ ਚਾਰ ਦਿਨਾਂ ਦਾ ਮੁਰਦਾ ਉੱਠ ਕੇ ਖਲੋ ਜਾਵੇਗਾ, ਅੱਜ ਉਸੇ ਤਰ੍ਹਾਂ ਜਿਸ ਚੀਜ਼ ਦੀ ਤੁਹਾਨੂੰ ਆਸ ਵੀ ਨਹੀਂ ਸੀ ਕਿ ਇਹ ਠੀਕ ਹੋ ਸਕਦੀ ਹੈ ਜਾਂ ਇਹ ਜ਼ਿੰਦਾ ਹੋ ਸਕਦੀ ਹੈ, ਅੱਜ ਉਹ ਚੀਜ਼ ਵੀ ਜ਼ਿੰਦਾ ਹੋਵੇਗੀ ਇਸ ਵਚਨ ਦੇ ਅਨੁਸਾਰ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਮੈਂ ਸਾਰੀ ਮਹਿਮਾ ਪਰਮੇਸ਼ਰ ਤੁਹਾਡੇ ਨਾਮ ਨੂੰ ਦਿੰਦਾ, ਵਡਿਆਈ ਤੁਹਾਡੇ ਨਾਮ ਨੂੰ ਦਿੰਦਾ, ਹਰ ਗੱਲ ਵਿੱਚ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਹਾਂ। ਔਰ ਪਰਮੇਸ਼ਵਰ ਮੈਂ ਪ੍ਰਾਰਥਨਾ ਕਰਦਾ ਪ੍ਰਭੂ ਕਿ ਜਿੰਨੇ ਵੀ ਲੋਕਾਂ ਨੇ ਵਚਨ ਨੂੰ ਸੁਣਿਆ ਹੈ ਮੇਰੇ ਪਿਤਾ, ਉਹ ਸਭ ਦੇ ਸਭ ਮੇਰੇ ਪ੍ਰਭੂ ਇਸ ਵਚਨ ਦੇ ਅਨੁਸਾਰ ਆਪਣੇ ਘਰ ਵਿੱਚ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ, ਔਰ ਆਪਣੇ ਘਰ ਵਿੱਚ ਉਹ ਬੋਲਣ ਤੇ ਉਹਨਾਂ ਦੀਆਂ ਉਹ ਚੀਜ਼ਾਂ ਜੋ ਆਪਣੇ ਮੁਖ ਤੋਂ ਬੋਲਣ ਉਹ ਜ਼ਿੰਦਾ ਹੋ ਜਾਣ ਮੇਰੇ ਪਰਮੇਸ਼ਰ। ਅੱਜ ਉਹਨਾਂ ਨੂੰ ਬਲ ਦਿਓ ਮੇਰੇ ਪ੍ਰਭੂ, ਆਪਣੇ ਲੋਕਾਂ ਨੂੰ ਬਲ ਦਿਓ ਪ੍ਰਭੂ। ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਰਮੇਸ਼ਰ, ਅੱਜ ਉਹਨਾਂ ਨੂੰ ਬਲ ਦਿਓ ਮੇਰੇ ਪਿਤਾ, ਤਾਕਤ ਦਿਓ, ਸਮਝ ਦਿਓ ਔਰ ਸਵਰਗ ਤੋਂ ਸ਼ਬਦ ਦਿਓ ਮੇਰੇ ਪਰਮੇਸ਼ਰ ਕਿ ਉਹ ਇਸ ਸ਼ਬਦ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਅੱਜ ਉਹ ਪਰਮੇਸ਼ਵਰ ਇਹ ਕਹਿਣ ਵਾਲੇ ਬਣ ਜਾਣ, ਜਿਵੇਂ ਤੁਸੀਂ ਲਾਜ਼ਰ ਨੂੰ ਕਿਹਾ ਸੀ ਕਿ ਲਾਜ਼ਰ ਜ਼ਿੰਦਾ ਹੋ ਜਾ, ਅੱਜ ਤੁਹਾਡੇ ਲੋਕ ਇਹੀ ਸ਼ਬਦ ਆਪਣੇ ਘਰਾਂ ਵਿੱਚ ਬੋਲਣ ਕਿ ਪ੍ਰਭੂ ਤੁਸੀਂ ਕਹਿ ਰਹੇ ਹੋ ਕਿ ਅੱਜ ਤੁਹਾਡਾ ਕਾਰੋਬਾਰ, ਬਿਜ਼ਨਸ, ਨੌਕਰੀ, ਫਾਈਨੈਂਸ ਸਭ ਕੁਝ ਜ਼ਿੰਦਾ ਹੋ ਰਿਹਾ। ਅੱਜ ਇਸ ਤਰ੍ਹਾਂ ਬੋਲ ਕੇ ਪ੍ਰਾਰਥਨਾ ਕਰਨ ਔਰ ਪਰਮੇਸ਼ਰ ਇੱਕ ਇੱਕ ਦੇ ਸ਼ਬਦ ਤੁਹਾਡੀ ਹਜ਼ੂਰੀ ਵਿੱਚ ਕਬੂਲ ਹੋ ਜਾਣ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ। ਮੇਰੇ ਪਿਤਾ, ਮੈਂ ਸਾਰੀ ਮਹਿਮਾ ਪਰਮੇਸ਼ਰ ਤੁਹਾਡੇ ਨਾਮ ਨੂੰ ਦਿੰਨਾ, ਵਡਿਆਈ ਤੁਹਾਡੇ ਨਾਮ ਨੂੰ ਦਿੰਨਾ। ਹਰ ਪ੍ਰਾਰਥਨਾ, ਇਹ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਤੁਹਾਡੇ ਜੀਵਤ ਜੀਵਤ ਸਾਮਰਥੀ ਨਾਮ ਚ ਪਿਤਾ ਪਰਮੇਸ਼ਰ ਦੇ ਕੋਲੋਂ ਮੰਗਦਾ ਹਾਂ। Amen, amen, amen. Hallelujah. Praise the Lord. God bless you ਸਾਰਿਆਂ ਨੂੰ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਬਰਕਤ ਦੇਣ ਔਰ ਇਸ ਵਚਨ ਦੇ ਦੁਆਰਾ ਤੁਹਾਨੂੰ ਪ੍ਰਾਰਥਨਾ ਕਰਨੀ ਸਿਖਾਉਣ ਔਰ ਪਰਮੇਸ਼ਰ ਅੱਜ ਦੀ ਇਸ ਪ੍ਰਾਰਥਨਾਵਾਂ ਦੇ ਦੁਆਰਾ ਤੁਹਾਡੀ ਹਰ ਚੀਜ਼ ਜੋ ਤੁਹਾਨੂੰ ਲੱਗ ਰਿਹਾ ਸੀ ਵੀ ਮੁਰਦਾ, ਅੱਜ ਉਹ ਚੀਜ਼ ਨੂੰ ਜ਼ਿੰਦਾ ਕਰਨ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। Amen, amen.